ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ। ਮੁਕਤਸਰ ਤੋਂ ਦੋਸਤੋ 3-4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਦੋਸਤੋ। ਤੇ ਬਾਈ ਦਾ ਦੋਸਤੋ ਦੁੱਧ ਦਾ ਕੰਮ ਆ ਤੇ ਇੱਕ ਦੋ ਦੋਸਤੋ ਬਾਈ ਕੋਲੇ ਮੱਝਾਂ ਰੱਖੀਆਂ, ਬਾਕੀ ਦੋਸਤੋ ਗਾਵਾਂ ਦਾ ਹੀ ਕੰਮ ਆ ਬਾਈ ਕੋਲੇ। ਤੇ ਅੱਜ ਦੋਸਤੋ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ ਦੋਸਤੋ। ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਪ੍ਰੋਪਰ ਰਿਕਾਰਡ ਦੋਸਤੋ ਬਾਈ ਕੋਲੇ ਹੈਗਾ, ਕਿਹੜੇ ਸੀਮਨ ਦੀ ਆ ਤੇ ਕਿਹੜਾ ਦੋਸਤੋ ਅੱਗੇ ਲੱਗਿਆ, ਤੇ ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ? ਮਾੜਾ ਜਿਹਾ ਬਾਈ ਉੱਚੀ ਬੋਲੋ ਜੀ। ਤੇ ਬਾਈ ਜੀ ਆਪਣਾ ਨਾਂ ਦੱਸਿਓ।
ਨਾਮ ਮੇਰਾ ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ, ਠੀਕ ਆ। ਤੇ ਨੰਬਰ ਵੀ ਦੱਸ ਦਿਓ ਬਾਈ ਜੀ ਆਪਣਾ।
ਨੰਬਰ 94635 18170।
ਠੀਕ ਆ। ਤੇ ਬਾਈ ਝੋਟੀ ਫਿਰ ਆਪਣੇ ਘਰ ਦੀ ਆ?
ਝੋਟੀ ਘਰ ਦੀ ਹੈ ਜੀ।
ਠੀਕ ਆ। ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ। ਬਾਈ ਜੀ ਇਹ ਆਪ ਕਿਹੜੇ ਸੀਮਨ ਦੀ ਆ?
ਇਹ 505 ਦੀ ਹੈ ਜੀ।
505 ਦੀ, ਠੀਕ ਆ। ਤੇ ਅੱਗੇ ਕਿਹੜਾ ਲੱਗਿਆ ਬਾਈ?
ਇਹ ਸੂਰਵੀਰ ਦਾ ਲੱਗਿਆ ਜੀ।
ਸੂਰਵੀਰ ਦਾ, ਠੀਕ ਆ। ਤੇ ਬਾਈ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਸੀਗਾ?
ਪਹਿਲੇ ਸੂਏ ਵੀਰੇ ਨੇ 14 ਤੋਂ 15 ਲੀਟਰ ਦੁੱਧ ਪਾਇਆ ਸੀ।
14 ਤੋਂ 15 ਲੀਟਰ, ਠੀਕ ਆ। ਤੇ ਹੁਣ ਬਾਈ ਕਿੰਨੇ ਦਿਨ ਲੈ ਜੂਗੀ ਸੂਣ ਦੇ ਵਿੱਚ?
ਇਹ 5 ਤੋਂ 6 ਦਿਨ ਲੈ ਜੂਗੀ।
5-6 ਦਿਨ ਲੈ ਜਾਂਦੀ ਹੈ। ਕੀ ਜੱਜਮੈਂਟ ਕਰਦੇ ਆ ਬਈ ਐਤਕੀਂ ਕਿੰਨਾ ਕੁ ਪਾ ਦੂਗੀ?
ਐਤਕੀਂ ਵੀਰ ਜੀ 16 ਤੋਂ 17 ਲੀਟਰ ਚਾਹੀਦਾ ਜੀ।
16-17 ਲੀਟਰ, ਠੀਕ ਆ। ਲਓ ਵੀ ਸੱਜਣੋ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਵੇਖ ਸਕਦੇ ਆ। 5 ਤੋਂ 6 ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਬਿਲਕੁਲ ਦੋਸਤੋ ਕੁੰਡਾ ਸਿੰਗ ਆ। ਤੇ ਦੋਸਤੋ ਬਹੁਤ ਵਿਰਲੀ ਐਡੀ ਝੋਟੀ ਦੋਸਤੋ ਥਿਆਉਂਦੀ ਆ, ਬਹੁਤ ਵੱਡੇ ਕੱਦ ਕਾਠ ਵਾਲੀ। ਕਿੰਨੀ ਕੁ ਹਾਈਟ ਹੋਊਗੀ ਬਾਈ ਤੁਹਾਡੇ ਹਿਸਾਬ ਨਾਲ?
ਕੱਦ ਤਾਂ ਹੁਣ ਵੀਰ ਜੀ ਮੇਰਾ 6.5 ਫੁੱਟ ਕੱਦ ਆ, ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਠੀਕ ਆ। ਲਓ ਵੀ ਸੱਜਣੋ, ਬਾਈ ਦਾ 6.5 ਫੁੱਟ ਕੱਦ ਹੈਗਾ ਤੇ ਪੂਰੇ ਦੋਸਤੋ ਵੱਡੇ ਕੱਦ ਕਾਠ ਵਾਲੀ ਆ। ਬਹੁਤ ਵਿਰਲੀ ਦੋਸਤੋ ਮੱਝ ਐਡੀ ਨਿਕਲਦੀ ਆ। ਤੇ ਹਵਾਨੇ ਦੀ ਤਿਆਰੀ ਦੋਸਤੋ 5-7 ਦਿਨਾਂ ਨੂੰ ਇਹਨੇ ਬਣਾਉਣੀ ਆ। ਵੇਖ ਸਕਦੇ ਆ ਬਹੁਤ ਸੋਹਣੇ ਦੋਸਤੋ ਢਾਂਚੇ ਦੇ ਵਿੱਚ ਦੂਜਾ ਸੂਆ। ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਨੇੜੇ ਹੋ ਕੇ ਤੁਹਾਨੂੰ ਉਹ ਵੀ ਵਿਖਾ ਦਿੰਨੇ ਆ। ਵੇਲ ਬੂਲ ਚੰਗੀ ਹੈ ਦੋਸਤੋ, ਸਿੰਗ ਕੁੰਡਾ, ਪੂਛ ਦੇ ਵਿੱਚ ਦੋਸਤੋ ਥੋੜੇ ਜਿਹੇ ਵਾਲ ਚਿੱਟੇ ਆ। ਲਓ ਵੀ ਸੱਜਣੋ, ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਹੈ ਦੋਸਤੋ। ਚਾਰੇ ਥਣਾਂ ਦਾ ਸਾਈਜ਼ ਸੇਮ ਸਾਈਜ਼ ਆ ਦੋਸਤੋ, ਮੋਟਾ ਮੋਟਾ ਥਣ ਆ।
ਦੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ, ਪੂਰਾ ਖੁੱਲਾ ਹਵਾਨਾ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਨੇ ਆ। ਵੇਖ ਸਕਦੇ ਆ, ਸਾਫ ਸੁਥਰਾ ਥਣ ਲੱਗਿਆ ਦੋਸਤੋ, ਖੁੱਲਾ ਹਵਾਨਾ। ਤੇ ਉਮੀਦ ਆ ਦੋਸਤੋ ਬਾਈ ਦੇ ਦੱਸਣ ਮੁਤਾਬਕ ਜਿੰਨਾ ਦੁੱਧ ਦੱਸਿਆ ਦੋਸਤੋ, ਐਡੀ ਮੱਝ ਨੂੰ ਕੋਈ ਮਾਇਨਾ ਨਹੀਂ ਰੱਖਦਾ ਇੰਨਾ ਦੁੱਧ। ਵੇਖ ਸਕਦੇ ਆ ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਪੂਰਾ ਚੌੜਾ ਹਵਾਨਾ ਦੋਸਤੋ। ਬਾਕੀ ਦੋਸਤੋ ਤੋਰ ਕੇ ਵਿਖਾਉਣੇ ਆ, ਤੁਰੀ ਜਾਂਦੀ ਤਾਂ ਦੋਸਤੋ ਤੁਹਾਨੂੰ ਹੋਰ ਵੀ ਜੱਜਮੈਂਟ ਹੋ ਜਾਣੀ ਹੈ। ਲੈ ਵੀ ਖੋਲ ਨਹੀਂ, ਤੋਰ ਲਈ। ਦੇਖ ਸਕਦੇ ਆ ਦੋਸਤੋ, ਐਡੀ ਮੱਝ ਆ ਦੋਸਤੋ, ਸਕਰੀਨ ਦੇ ਵਿੱਚ ਨਹੀਂ ਆਉਂਦੀ ਗੀ, ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਹੁਤ ਖੁੱਲਾ ਹਵਾਨਾ ਦੋਸਤੋ। ਬਾਕੀ ਦੋਸਤੋ ਹਜੇ ਕੋਈ ਉੱਤੋਂ ਪੋਲੀ ਨਹੀਂ ਪਈ ਐਡੀ, 5-7 ਦਿਨ ਦੋਸਤੋ ਸੂਣ ਦੇ ਵਿੱਚ ਇਹਨੇ ਆਰਾਮ ਨਾਲ ਲੈ ਵੀ ਜਾਣੇ ਆ। ਬਾਕੀ ਦੋਸਤੋ ਬਾਈਆਂ ਦਾ ਲਿੱਸੀ ਜ਼ਰੂਰ ਰਹਿ ਗਈ ਆ ਤੇ ਪਰ ਦੋਸਤੋ ਉਮੀਦ ਆ ਵੀ ਸੋਹਣਾ ਦੁੱਧ ਪਿਆ ਦੂਗੀ। ਹਾਂ, ਬੰਦ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ। ਹਜੇ ਕੋਈ ਦੋਸਤੋ ਹਵਾਨਾ ਇਹਨੂੰ ਇਹਨੇ ਟਾਈਟ ਨਹੀਂ ਕੀਤਾ ਦੋਸਤੋ, ਹਜੇ ਸੂਣ ਦੇ ਵਿੱਚ ਵਾਕਿਆ ਹੀ ਲੈ ਜਾਣੇ ਇਹਨੇ 5-4 ਦਿਨ। ਬਾਕੀ ਦੋਸਤੋ ਸੀਲ ਠੰਡੀ ਵੇਖ ਸਕਦੇ ਆ, ਸੀਲ ਠੰਡੀ ਬਹੁਤ ਆ। ਤੇ ਬਾਈ ਜੀ ਮੁੱਲ ਵਗੈਰਾ ਕੀ ਕਰਾਂਗੇ ਇਹਦਾ?
ਮੁੱਲ ਬਾਈ ਇਹਦਾ 180 ਹੈ।
180। ਲਓ ਵੀ ਸੱਜਣੋ, 1,80,000 ਰੁਪਏ ਬਾਈ ਨੇ ਰੇਟ ਕੀਤਾ। ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਹੋ।
ਲਓ ਵੀ ਸੱਜਣੋ, ਬਾਕੀ ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਤੇ ਉਮੀਦ ਆ ਵੀ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ। ਐਡੀ ਦੋਸਤੋ ਝੋਟੀ ਵਿਰਲੀ ਬਹੁਤ ਥਿਆਉਂਦੀ ਆ ਤੇ ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਜਿਹਨੇ ਬੱਚੇ ਪੈਦਾ ਕਰਾਉਣੇ ਆ ਦੋਸਤੋ ਐਡੀ ਮੱਝ ਤੋਂ, ਤੇ ਬਹੁਤ ਸਾਫ ਸੁਥਰੇ ਦੋਸਤੋ ਵੱਡੇ ਬੱਚੇ ਪੈਦਾ ਹੁੰਦੇ ਆ ਇਹੋ ਜਿਹੀਆਂ ਮੱਝਾਂ ਤੋਂ। ਬਾਕੀ ਦੋਸਤੋ ਮੋਹਰਾ ਕੈਟਾਗਰੀ ਦੇ ਵਿੱਚ ਹੈਗੀ ਆ ਪਿਓਰ ਤੇ ਚੰਗੇ ਸੀਮਨ ਦੀ ਦੋਸਤੋ ਆਪ ਆ ਤੇ ਅੱਗੇ ਵੀ ਦੋਸਤੋ ਚੰਗਾ ਲੱਗਿਆ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਸੱਜਣੋ। ਜਿਸ ਕਿਸੇ ਨੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।